ਠਾ ਠਾ ਠਾ। Jalandhar ਦੇ ਵਕੀਲ ਦੇ ਘਰ ਠਾ ਠਾ ਕਰਨ ਵਾਲੇ ਹੁਣ ਕਰ ਰਹੇ ਨੇ ਆ ਆ, ਯਾਨੀ ਕਿ ਹੁਣ ਵੱਜ ਰਹੀਆਂ ਨੇ ਚੀਕਾਂ, ਕਿਉਂਕਿ ਪੁਲਿਸ ਨੇ ਕਰ ਲਏ ਨੇ ਕਾਬੂ। Jalandhar 'ਚ ਪੁਲਿਸ ਮੁਕਾਬਲੇ ਤੋਂ ਬਾਅਦ ਇਸ ਮਾਮਲੇ 'ਚ ਕੁੱਲ ਪੰਜ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਸੁਪਾਰੀ ਲੈ ਕੇ ਇਹਨਾਂ ਨੇ ਚਲਾਈਆਂ Jalandhar ਦੇ ਵਕੀਲ ਦੇ ਘਰ ਦੇ ਬਾਹਰ ਗੋਲੀਆਂ। ਆਖਰਕਾਰ ਪੁਲਿਸ ਮੁਕਾਬਲੇ ਤੋਂ ਬਾਅਦ ਹੋ ਗਈਆਂ ਨੇ ਗ੍ਰਿਫਤਾਰੀਆਂ। ਇਸ ਮਾਮਲੇ ਦੇ ਵਿੱਚ ਕੁੱਲ ਜਿੰਨੀਆਂ ਵੀ ਗ੍ਰਿਫਤਾਰੀਆਂ ਹੋਈਆਂ ਨੇ, ਸਾਰਿਆਂ ਦੀ ਚਾਲ ਵਿਗੜ ਗਈ ਹੈ, ਯਾਨੀ ਕਿ ਹੁਣ ਤੁਰਨਾ ਵੀ ਹੋ ਗਿਆ ਏ ਔਖਾ ਔਖਾ ਔਖਾ।
ਹੋਰ ਸ਼ੈਲੀ ਦੋ ਚਾਰ ਹੋਰ।
ਚਾਰ ਪੰਜ ਦਿਨ ਪਹਿਲਾਂ
ਗੁਰਮੋਹਨ।
ਉਹ ਗੁੱਥੀ ਜਿਹੜੀ ਹੈ, ਕ੍ਰਾਈਮ ਬ੍ਰਾਂਚ, ਸੀਆਈਏ ਤੇ ਸਪੈਸ਼ਲ ਸੈੱਲ ਦੀ ਟੀਮ 'ਚ ਲੱਗੀ ਹੋਈ ਸੀ, ਇਹਨਾਂ ਨੇ ਸੁਲਝਾ ਲਈ ਹੈ। ਤਿੰਨ ਦਿਨ ਪਹਿਲੇ ਇੱਕ ਸਨੈਚਿੰਗ ਹੋਈ ਸੀਗੀ। ਇਨਫੋਰਮੇਸ਼ਨ ਆਈ, ਕ੍ਰਾਈਮ ਬ੍ਰਾਂਚ ਇੰਚਾਰਜ ਪਿੱਛੇ ਲੱਗੇ ਤੇ ਦੋ ਮੁੰਡੇ ਜਿਹੜੇ ਗ੍ਰਿਫਤਾਰ ਹੋਏ, ਧਰੁਵ ਤੇ ਪਵਨ, ਜਿਹੜੇ ਦੋਨੋਂ Jalandhar ਦੇ ਰਹਿਣ ਵਾਲੇ ਹੈ, ਤੇ ਇਹ ਦੋਨੋਂ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਵਕੀਲ ਸਾਹਿਬ ਦੇ ਘਰ।
ਸਨੇਚਰਸ ਨੇ।
ਸਨੈਚਰਸ ਨੇ। ਇਹਨਾਂ ਤੇ ਪਹਿਲਾਂ ਵੀ ਦੋ ਤਿੰਨ ਸਨੈਚਿੰਗ ਦੇ ਪਰਚੇ ਹੈ। ਲੈਦਰ ਕੰਪਲੈਕਸ ਦੇ ਨੇੜੇ ਇਹਨਾਂ ਨੇ ਸਨੈਚਿੰਗ ਕੀਤੀ ਸੀਗੀ। ਰੋਕਿਆ ਇਹਨਾਂ ਨੇ, ਪੁਲਿਸ ਤੇ ਫਾਇਰਿੰਗ ਕੀਤੀ। ਜਵਾਬੀ ਫਾਇਰਿੰਗ ਸੀਗੀ, ਅੰਧੇਰਾ ਸੀਗਾ, ਪੰਜਾਹ ਤੋਂ ਜ਼ਿਆਦਾ ਰਾਉਂਡ ਫਾਇਰ ਹੋਏ ਸਾਡੇ ਵੱਲੋਂ, ਤੁਹਾਡੇ ਵੱਲੋਂ, ਕਿਉਂਕਿ ਅੰਧੇਰਾ ਸੀਗਾ ਕਿ ਨਿਕਲ ਨਾ ਜਾਣ, ਦਬੇ ਰਹਿਣ, ਤੇ ਪੱਚੀ ਤੀਹ ਮਿੰਟ ਤੱਕ ਫਾਇਰਿੰਗ ਚੱਲਦੀ ਰਹੀ।
ਤੁਹਾਡੇ ਦੂਜੇ ਪਾਸੋਂ?
ਦੂਜੇ ਪਾਸੋਂ ਵੀ ਅ, ਦੋਨਾਂ ਨੂੰ ਤਿੰਨ ਗੋਲੀਆਂ ਲੱਗੀ। ਇੱਕ ਨਾ ਜਿਹੜਾ ਧਰੁਵ ਹੈ, ਇਹਨੂੰ ਦੋ ਗੋਲੀਆਂ ਲੱਗੀ, ਇਹ ਪਹਿਲਾਂ ਕ੍ਰਿਟੀਕਲ ਸੀਗਾ, ਹੁਣ ਠੀਕ ਹੈ। ਪਵਨ ਜਿਹੜਾ ਹੈ, ਇਹਨੂੰ ਇੱਕ ਗੋਲੀ ਲੱਗੀ। ਮੁਲਾਜ਼ਮ ਸ- ਬਚਾਅ ਹੈ ਸਾਰੇ। ਇਹਨਾਂ ਦੀ ਪੋਜੀਸ਼ਨ ਵਿੱਚੋਂ ਤਿੰਨ ਸੌ ਪੰਦਰਾਂ ਬੋਰ ਦਾ ਇੱਕ ਕੰਟਰੀ ਮੇਡ ਵੈਪਨ ਤੇ ਬੱਤੀ ਬੋਰ ਦੀ ਇੱਕ ਰਿਵਾਲਵਰ ਉਹ ਬਰਾਮਦ ਹੋਈ। ਆਪਰੇਸ਼ਨ ਆਪਾਂ ਸੀਕ੍ਰੇਟ ਹੀ ਰੱਖਿਆ ਸੀਗਾ ਕਿਉਂਕਿ ਇਹ ਬੇਸਿਕਲੀ ਐਗਜ਼ੀਕਿਊਟਰ ਸੀਗੇ, ਮੇਨ ਜਿਹੜੇ ਪਰਪੇਟਰੇਟਰ ਜਾਂ ਆਰਗੇਨਾਈਜ਼ਰ ਇਹ ਨਹੀਂ ਸੀ। ਇਹਨਾਂ ਦੀ ਇੰਟਰੋਗੇਸ਼ਨ ਚ ਗੁਰਪਾਲ ਏਲੀਅਸ ਗੋਪਾ ਕਰਕੇ ਇੱਕ ਵਿਅਕਤੀ ਹੈ ਜਿਹੜਾ ਕਪੂਰਥਲੇ ਦਾ ਰਹਿਣ ਵਾਲਾ ਹੈ, ਇਸ ਵੇਲੇ ਕੈਨੇਡਾ ਹੈ। ਪੁਰਾਣੇ ਪਰਚੇ ਹੈ ਉਹਦੇ ਤੇ, ਤਿੰਨ ਪਰਚਿਆਂ 'ਚ ਉਹ ਪੀਓ ਵੀ ਹੈ। ਉਹਦੀ ਆਲਮੋਸਟ ਸਾਰੀ ਫੈਮਿਲੀ ਜਿਹੜੀ ਹੈ ਫੋਰਨ ਰਹਿੰਦੀ ਹੈ। ਇਹ ਮੇਨ ਮੇਨ ਬੰਦਾ ਸੀਗਾ ਜਿਹਨੇ ਇਹ ਆਰਗੇਨਾਈਜ਼ ਕਰਾਇਆ ਸੀਗਾ। ਇਹਦੇ ਨਾਲ ਇੱਕ ਹੋਰ ਨੋਮੀਨੇਟਡ ਬੰਦਾ ਹੈ ਸ਼ੁਭਮ ਟਾਂਡੇ ਦਾ, ਇਹ ਉਹ ਬੰਦਾ ਜਿਹਨੇ ਅਹ, ਕਾਰਤੂਸ ਧਰੁਵ ਤੇ ਪਵਨ ਨੂੰ ਦਿਲਾਏ ਸੀਗੇ, ਇਹਨੂੰ ਵੀ ਨੋਮੀਨੇਟ ਕੀਤਾ। ਨਾਲ ਹੀ ਤਿੰਨ ਹੋਰ ਬੰਦੇ ਨੋਮੀਨੇਟ ਕੀਤੇ। ਆਪਰੇਸ਼ਨ ਪਿਛਲੇ ਦੋ ਤਿੰਨ ਦਿਨ ਤੋਂ ਜਦ ਚੱਲ ਰਿਹਾ ਸੀਗਾ, ਤਿੰਨ ਹੋਰ ਬੰਦੇ ਆਪਾਂ ਗ੍ਰਿਫਤਾਰ ਕੀਤੇ। ਇੱਕ ਜਤਿੰਦਰ ਹੈ, ਕਰਤਾਰਪੁਰ ਦਾ ਰਹਿਣ ਵਾਲਾ, ਦੋ ਪਰਚੇ ਹੈ ਪਹਿਲਾਂ ਉਹਦੇ ਤੇ। ਤੇ ਇਹ ਉਹ ਵਿਅਕਤੀ ਹੈ ਜਿਹਨੇ ਐਮੂਨੀਸ਼ਨ ਦਿੱਤਾ ਸੀਗਾ ਜਿਹੜੇ ਸ਼ੂਟਰ ਸੀਗੇ।
ਸ਼ੁਭਮ ਨੇ?
ਨਹੀਂ, ਜਤਿੰਦਰ ਨੇ, ਸ਼ੁਭਮ ਦੇ, ਹਾਂ ਹਾਂ ਸ਼ੁਭਮ ਦੇ ਕਹਿਣ ਤੇ।
ਜਤਿੰਦਰ। ਇਹ ਕਿੱਥੋਂ ਲਿਆਇਆ ਸੀ ਜਤਿੰਦਰ ਵੈਪਨ? ਇਹ ਕਿੱਥੋਂ ਪ੍ਰੋਵਾਈਡ ਇਹ ਆਪ ਜਤਿੰਦਰ ਜਿਹਨੇ
ਜਿਹੜਾ ਅਹ, ਜਤਿੰਦਰ ਜਿਹੜਾ, ਇਹ ਮੈਟਰ ਆਫ ਇਨਵੈਸਟੀਗੇਸ਼ਨ ਕਰ ਰਹੇ, ਇਨਵੈਸਟੀਗੇਟ ਕਰ ਰਹੇ।
ਇਸ ਮੇਨ ਸੇ ਕਿ ਹਥਿਆਰ ਤਸਕਰ ਹੈ ਜਾਂ ਇੰਨੇ ਆਪ ਜਾ ਕੇ ਯੂਪੀ ਤੋਂ ਲਿਆ ਕੇ ਕਿ?
ਨਹੀਂ, ਇਹ ਮੈਟਰ ਆਫ ਇਨਵੈਸਟੀਗੇਸ਼ਨ ਕਰ ਰਹੇ, ਇਨਵੈਸਟੀਗੇਟ ਇਸ ਨੂੰ ਕਿ ਕਿੱਥੋਂ ਲੈ ਕੇ ਆਇਆ ਸੀਗਾ।
ਸਰ, ਇੱਕ ਮੇਨ ਸਭ ਤੁਹਾਡੀ ਗੱਲ ਜਿਹੜੀ ਹੁਣ ਤੱਕ ਥੋੜੀ ਜਿਹੀ ਕਲੀਅਰ ਕਰਾ ਦਿਓ ਕਿ ਇਹ ਦੋਨੇ ਸਨੈਚਰ ਨੇ ਜਿੰਨਾ ਗੋਲੀ ਚਲਾਈ, ਜਿਨ੍ਹਾਂ ਨੇ ਪ੍ਰੋਵਾਈਡ ਕਰਵਾਏ, ਉਹ ਦੋ ਤਿੰਨ ਬੰਦੇ ਹੋਰ ਨੇ ਜਿਹੜੇ ਬੰਦੇ
ਹਾਂ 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 ਨਹੀਂ ਨਹੀਂ, ਜਿਹੜਾ ਮੇਨ ਬੰਦਾ ਉਹ ਬਾਹਰ ਬੈਠਾ ਹੈ।
ਹਾਂ, ਉਹੀ ਉਹ ਇਹ ਸਨੈਚਰ
ਉਹਦੇ ਨ- ਉਹ ਉਹ- ਉਹਦੇ ਨਾਲ ਇੱਕ ਹੋਰ ਉਹਦਾ ਐਸੋਸੀਏਟਡ ਐਸੋਸੀਏਟ ਹੈ ਸ਼ੁਭਮ, ਉਹ ਦੋ ਤਿੰਨ ਹੋਰ ਲੋਕਾਂ ਨੂੰ ਜਾਣਦੇ ਹੈ। ਦੋ ਬੰਦੇ ਅ, ਸੁਣੋ, ਦੋ ਬੰਦੇ ਗ੍ਰਿਫਤਾਰ ਜਿਹੜੇ ਹੋਏ ਹੈ, ਸਤਬੀਰ ਤੇ ਸਤਿੰਦਰ।
ਜਿਹੜੀ ਇਹਨਾਂ ਨੂੰ ਵੈਪ
ਇਹ ਇੱਕ ਸਤਿੰਦਰ ਤਾਂ ਹੁਸ਼ਿਆਰਪੁਰ ਦਾ ਹੈ, ਸਤਬੀਰ ਇੱਥਾ ਲੋ ਇੱਥੇ ਲੋਕਲ ਹੈ, ਮੈਂ ਜਲੰਧਰ ਜ਼ਿਲ੍ਹੇ ਦਾ। ਇਹਨਾਂ ਨੇ ਵੈਪਨ ਸਪਲਾਈ ਕੀਤਾ ਸੀਗਾ ਗੋਪੇ ਦੇ ਕਹਿਣ ਤੋਂ।
ਜੀ।
ਗੋਪੇ ਦਾ ਇੱਕ ਹੋਰ ਐਸੋਸੀਏਟ ਹੈ ਅ, ਸ਼ੁਭਮ ਟਾਂਡੇ ਦਾ, ਜਿਹੜਾ ਬਾਹਰ ਬੈਠਾ ਉਹਦੇ ਨਾਲ ਹੀ ਹੈ। ਉਹਨੇ ਜਤਿੰਦਰ ਨੂੰ ਕਹਿ ਕੇ ਐਮੂਨੀਸ਼ਨ ਸਪਲਾਈ ਕਰਾਇਆ ਸੀਗਾ।
ਰੀਜ਼ਨ ਕੀ ਸੀਗਾ ਕੋਈ?
ਰੀਜ਼ਨ ਹਾਲੇ ਤੱਕ ਤਾਂ ਇਹ ਆਇਆ ਕਿ ਇਹਨਾਂ ਦਾ ਅ, ਵਕੀਲ ਜਿਹੜਾ ਹੈ ਉਹ ਕਿਸੇ ਪ੍ਰਾਪਰਟੀ ਡਿਸਪਿਊਟ ਤੇ ਕੰਮ ਕਰ ਰਿਹਾ ਸੀ। ਹੁਣ ਬੇਸਡ ਔਨ ਫੈਕਟਸ ਹਾਲੇ ਤੱਕ ਇੰਨਾ ਕਲੀਅਰ ਨਹੀਂ ਹੈ ਕਿ ਗੋਲੀ ਖੁਦ ਚੱਲੀ ਹੈ ਜਾਂ ਆਪੋਜ਼ਿਟ ਪਾਰਟੀ ਨੇ ਚਲਾਈ ਹੈ। ਹਾਲੇ ਤੱਕ ਤਾਂ ਸਿਰਫ ਹੇਅਰਸੇ ਐਵੀਡੈਂਸ ਹੈ ਸਾਡੇ ਕੋਲ, ਪਰ ਜਦ ਕੋਈ ਪੁਖਤਾ ਐਵੀਡੈਂਸ ਆ ਜਾਏਗਾ, then we'll let you know. ਹੁਣ ਤੱਕ ਇਹ ਸਾਰਾ ਫੈਕਟ ਹੈ ਜਿਹੜਾ ਤੁਹਾਨੂੰ ਦੱਸ ਰਹੇ ਹਾਂ।
ਇਹ ਸੁਪਾਰੀ ਕਿ ਸੁਪਾਰੀ ਸੁਪਾਰੀ ਲੈ ਕੇ
ਹੈ ਸੁਪਾਰੀ ਦੀ ਪੱਚੀ ਪੰਜਾਹ ਹਜ਼ਾਰ ਦੀ ਡੀਲ ਹੋਈ ਸੀਗੀ।
ਤੇ ਚਾਰ ਹਜ਼ਾਰ।
ਪੰਜਾਹ ਹਜ਼ਾਰ ਦੀ। ਗੋਪੇ ਨੇ ਜਿਹੜਾ ਹੈ ਪੱਚੀ ਹਜ਼ਾਰ ਇਹਨਾਂ ਦੇ ਬੈਂਕ ਅਕਾਊਂਟ 'ਚ ਪਾ ਚੁੱਕਿਆ ਸੀਗਾ ਉਹ। ਜੀ।
ਇਹ ਆਇਆ ਬਾਹਰੋਂ ਹੀ ਹੈ, ਵਿਦੇਸ਼ ਤੋਂ ਹੀ ਸਾਰਾ ਲਿੰਕ ਨਿਕਲਦਾ ਪਿਆ?
ਹਾਂ, ਵਿਦੇਸ਼ ਤੋਂ ਨਹੀਂ ਨਿਕਲੇਗਾ ਸਾਰਾ।
ਜਿਹੜੇ ਵਕੀਲ ਦਾ ਕੇਸ ਲੜਦਾ ਪਿਆ ਸੀ, ਉਹਨਾਂ ਨੇ ਕਰਵਾਇਆ।
ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਕੋਈ ਉਹਨਾਂ ਨੇ ਬਕਾਇਦਾ ਅਹ, ਨੂੰ ਫੋਨ ਵਗੈਰਾ ਕੀਤਾ ਹੋਏਗਾ ਨਾ ਸੋਲਿਸਿਟਰਸ ਨੂੰ ਜਾਂ ਉਹਨਾਂ ਨੂੰ ਦੂਜੀ ਪਾਰਟੀ ਉਹਨਾਂ ਨੇ ਕਰਵਾਇਆ ਸੀ?
ਹਾਂ, ਜਿ- ਜਿਹੜਾ ਜਿਹਨਾਂ ਨੇ ਕਰਵਾਇਆ ਉਹ ਤਾਂ ਸਾਡੇ ਕੋਲ ਰਿਕਾਰਡ ਹੈ ਸਾਰਾ।
ਓਕੇ।
ਜਿਹੜਾ ਗੋਪੇ ਨੇ ਇਹਨੂੰ ਕਾਲ ਕੀਤੀ ਹੈ, ਜਿਹੜੇ ਐਗਜ਼ੀਕਿਊਟਰਸ ਹੈ ਅ, ਧਰੁਵ ਤੇ ਪਵਨ, ਉਹ ਸਾਡੇ ਕੋਲ ਪੂਰਾ ਰਿਕਾਰਡ ਹੈ।
ਪੂਰਾ।
ਪਿੱਛੇ ਜਿਹੜਾ ਗੋਪਾ ਹੈ ਉਹਨੂੰ ਕਿਹਨੇ ਕਿਹਾ ਹੈ, ਉਹ ਸਿਰਫ ਹੇਅਰਸੇ ਹੈ, ਉਹ ਫੈਕਟ ਸਾਡੇ ਕੋਲ ਹੁਣ ਨਹੀਂ ਹੈ, ਇਸ ਲਈ ਮੈਂ ਉਹ ਡਿਸਕਸ ਨਹੀਂ ਕਰਾਂਗਾ।
ਉਹਨਾਂ ਨੇ ਸਨੈਚਰ ਹੀ ਕਿਉਂ ਲੱਭੇ ਵਾਲੇ? ਉਹਨਾਂ ਨੂੰ ਕੋਈ ਕੋਈ ਸ਼ਾਰਪ ਸ਼ੂਟਰ ਜਾਂ ਕੋਈ ਹੋਰ ਨੂੰ ਸਨੈਚਰ
ਨਹੀਂ, ਸਨੈਚਰ ਇਹਨਾਂ ਦੀ ਜਾਣ ਪਛਾਣ ਸੀ ਪਹਿਲਾਂ ਤੋਂ।
ਸਨੈਚਰਸ ਨਾਲ?
ਹਾਂ, ਪਹਿਲਾਂ ਦੇ ਸਨੈਚਰ ਨਾਲ ਜਾਣਦਾ, ਸੇਮ ਏਜ ਹੈ, ਪੱਚੀ ਛੱਬੀ ਸਾਲ ਦੇ ਹੈ ਸਾਰੇ।
ਅੱਛਾ।
ਜੀ।
ਸਰ, ਜਿਹੜੇ ਰਿਟਾਇਰ ਸੈਸ਼ਨ ਜੱਜ
ਸਰ, ਕੋਈ ਸਾਬਕਾ ਜੱਜ ਦਾ ਵੀ ਲਿੰਕ ਸਾਹਮਣੇ ਆ ਰਿਹਾ ਸੀਗਾ?
ਜੀ ਸਾਹਬ ਸਾਹਿਬ,
ਉਹਨਾਂ ਦਾ ਕੀ ਰੋਲ ਹੈ ਸਰ?
ਸਾਬਕਾ ਜੱਜ ਦਾ ਵੀ, ਕਿਸੇ ਸਾਬਕਾ ਜੱਜ ਦਾ ਵੀ ਕੋਈ ਲਿੰਕ ਸਾਹਮਣੇ ਆਇਆ ਹਜੇ ਤੱਕ?
ਇੱਕ ਮਿੰਟ, ਇੱਕ ਮਿੰਟ, ਹਾਂ। ਨਹੀਂ, ਉਹ ਤਾਂ ਉਹ ਤਾਂ ਇਨੀਸ਼ੀਅਲ ਕੰਪਲੇਂਟ ਜੋ ਜੋ ਜਿਹੜਾ ਸੀਗੀ ਆਪਾਂ ਐਫ ਆਈ ਆਰ ਕਰਤੀ ਹੈ, ਹਾਲੇ ਤੱਕ ਕੋਈ ਲਿੰਕ ਨਹੀਂ ਨਿਕਲ ਕੇ ਆਇਆ।
ਕੋਈ ਜਾਂਚ ਸਾਹਮਣੇ ਨਹੀਂ ਆਇਆ?
ਹਾਲੇ ਤੱਕ ਨਹੀਂ ਆਇਆ।
ਤੇ ਇਹਨਾਂ ਨੂੰ ਸੁਪਾਰੀ ਗੋਪੇ ਨੇ ਤੇ ਗੋਪੇ ਦਾ ਲਿੰਕ ਕਿਹਦੇ ਨਾਲ ਹੈ, ਉਹ ਹਲੇ
ਗੋਪੇ ਨੇ ਦਿੱਤੀ ਸੀ। ਇਹਦੇ ਨਾਲ ਸਾਨੂੰ ਕੁਝ ਤਾਂ ਪਤਾ ਹੈ, but it is not factually correct ਜਾਂ ਇਨਕਰੈਕਟ ਵੀ ਨਹੀਂ ਕਹਿ ਸਕਦੇ। ਜਦ ਫੈਕਚੁਅਲੀ ਕਰੈਕਟ ਹੋਊਗਾ, ਸਾਡੇ ਕੋਲ ਕੋਈ ਐਵੀਡੈਂਸ ਹੋਗਾ, ਉਹ ਤੁਹਾਨੂੰ ਪਲੀਜ਼
ਕਹਿ ਸਕਦੇ ਹਾਂ ਕਿ ਇੱਕ ਸੰਦਿਗਧ ਹੈਗਾ ਹੈ ਕਿ
ਫਿਲਹਾਲ ਫਿਲਹਾਲ ਫਿਰ ਬਾਹਰੋਂ ਦੀ ਸੁਪਾਰੀ ਆਈ ਤੇ ਗੋਲੀ ਮਾਰੀ।
ਅਭੀ ਜੀ ਜੀ ਨਹੀਂ, ਸੰਦਿਗਧ ਨਹੀਂ, ਮੈਂ ਕਿਸੇ ਦਾ ਨਾਮ ਲੈ ਲੈਣਾ ਇਸ ਇਸ ਟਾਈਮ ਤੇ ਕਿਸੇ ਦਾ ਨਾਮ ਲੈਣਾ ਲੈਣਾ ਉਚਿਤ ਜੀ।
ਕਹਿ ਸਕਦੇ ਸੰਦਿਗਧ ਹੈ। ਸਰ, ਇੱਕ ਸੁਪਾਰੀ ਦਾ ਆਰੋਪ ਗੋਲੀ ਮਾਰਨ ਦੀ ਸੀ ਜਾਂ ਸਿਰਫ ਡਰਾਉਣ?